ਅੱਜ ਜਿਹੜੀ ਮੀਟਿੰਗ ਸੀ ਜਿਹੜੇ ਚੋਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਡ ਟਰਸਟ ਦੇ ਕਾਲਜ ਹੈਗਾ ਇੱਕ ਤਾਂ ਜਿਹੜਾ ਤੁਹਾਡਾ ਐਸ.ਐਚ. ਨਗਰ ਸੰਦਰ ਨਗਰ ਤੇ ਦੂਜਾ ਨਵੰਦਰਾ ਨਕਲੀ ਇਹਨਾਂ ਦੀ ਬਹੁਤ ਸਾਰੀਆਂ ਨਾ ਬੜੀਆਂ ਲੰਬੀਆਂ ਸਮੇਂ ਤੋਂ ਪ੍ਰੋਬਲਮ ਚੱਲਦੀਆਂ ਆ ਰਹੀਆਂ ਤੇ ਲੋਕਾਂ ਨੂੰ ਵਾਟਰ ਸਪਲਾਈ ਤੇ ਤੇ ਸੀਵਰੇਜ ਦੇ ਕਨੈਕਸ਼ਨ ਨਹੀਂ ਮਿਲਦੇ ਬਹੁਤ ਪੁਰਾਣੀ ਕਲੋਨੀਆਂ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਲਟ ਆਊਟ ਹੋਣ ਚਾਹੀਦਾ ਸਮਝੋ ਜੇ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕੰਬਾਈਨਡ ਮੀਟਿੰਗ ਕਰਕੇ ਡਿ ਤਾਕੇ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਇਹਨਾਂ ਨੂੰ ਮਿਲ ਸਕਣ ਇਹ ਬੜੇ ਪਿਛੜੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਸਿਰਫ ਕੋਲੇ ਦਾ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 1973 ਤੋਂ ਚੱਲਦੇ ਆਂਦੇ ਇਸ਼ੂ ਆ ਲੋਕਾਂ ਨੇ ਮਾਲਕਾਨਾ ਹੱਕ ਐ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਟ ਆਊਟ ਕਰਕੇ ਤਾਂ ਕਿ ਜਿਹੜੀ ਪ੍ਰਾਪਰਟੀ ਆ ਉਹ ਵੇਚਣਾ ਚਾਵੇ ਰੱਖਣਾ ਚਾਵੇ ਨਵਾਂ ਮਕਾਨ ਬਣਾਉਣਾ ਚਾਵੇ ਔਰ ਉਹਨਾਂ ਸੀਵਰੇਜ ਦਾ ਪਾਣੀ ਦਾ ਕਲੈਕਸ਼ਨ ਵੀ ਰਿਹਾ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਉਹਨਾਂ ਦਾ ਟੈਕ ਅਪ ਕਰ ਰਹੇ ਆ। ਤੇ ਹੁਣ ਐਸੋ ਦੇ ਸਾਰੀਆਂ ਲਾਈਨਾਂ ਬੰਦੀਆਂ ਆ। ਵੀ ਇਹਨਾਂ ਨੂੰ ਵੀ 24 ਘੰਟੇ ਪਾਣੀ ਮਿਲਣੀ। ਤੇ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਪੂਰੀ ਤਰ੍ਹਾਂ ਲੋਕਾਂ ਦੀ ਮਦਦ ਕਰ ਲਈ ਜਿਹੜੇ ਟਟੇ ਉੱਤੇ ਰਹਿ ਰਹੇ ਉਹਨਾਂ ਦੀ ਟੈਂਪਰੇਰੀ ਰਿਅਰ ਕਰ ਰਹੇ ਆ। ਔਰ ਬਰਸਾਤ ਦਾ ਮੌਸਮ ਖਤਮ ਮਤਲਬ ਖਤਮ ਹੁੰਦੇ ਸਾਰ ਉਹਨਾਂ ਨੇ ਸੜਕਾਂ ਬਣਦੀਆਂ। ਅੱਜ ਜਿਹੜੀ ਮੀਟਿੰਗ ਸੀ ਜਿੇ ਚੋਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮ ਦੁਰਜਨ ਨਿਰੰਤਰਨ ਕਲੇ ਇਨ੍ਹਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਬੀਆਂ ਸਮੇਂ ਤੋਂ ਪ੍ਰੋਬਲਮ ਚੱਲਦੀਆਂ ਆਂਦੀਆਂ ਤੇ ਲੋਕਾਂ ਨੂੰ ਵਾਟਰ ਸਪਲਾਈ ਤੇ ਉਹਦੇ ਸੀਵਰੇਜ ਦੇ ਕਨੈਕਸ਼ਨ ਨਹੀਂ ਮਿਲਦੇ ਬਹੁਤ ਪੁਰਾਣੀ ਕਾਲੀਆਂ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਕਗਨਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਲਟ ਆਊਟ ਹੋਣ ਚਾਹੀਦਾ ਤੇ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕਮਬਾਈਨ ਮੀਟਿੰਗ ਕਰਕੇ ਜੱਤੀ ਬਸੇ ਨਾਲ ਇਹ ਸੋਮਵਾਰ ਨੂੰ ਸਾਰੀਆਂ ਸੌਲਟ ਆਊਟ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟਸ ਇਹ ਸਾਰੀਆਂ ਜਿਹੜੀਆਂ ਸਹੂਤਾਵ ਤੇ ਬੜੇ ਪਿਛਲੇ ਸਾਲਾਂ ਨੇ ਧਿਆਨ ਨਹੀਂ ਦਿੱਤਾ ਬਿਲਕੁਲ ਇਹਨਾਂ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 1973 ਤੋਂ ਚੱਲਦੇ ਆnde ਇਸ਼ੂ ਆ ਜਿਨ੍ਹਾਂ ਨੇ ਮਾਲਕਾਨਾ ਹੱਕ ਐ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਟ ਆਊਟ ਕਰਕੇ ਤਾਂ ਕਿ ਜਿਹਦੀ ਪ੍ਰਾਪਰਟੀ ਆ ਉਹ ਵੇਚਣਾ ਚਾਵੇ ਰੱਖਣਾ ਚਾਵੇ ਨਵਾਂ ਮਕਾਨ ਬਣਾਉਣਾ ਚਾਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਮੰਗਦਾ ਔਰ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਉਹਨਾਂ ਦਾ ਟੈਕ ਅਪ ਕਰ ਰਹੇ ਆਂ ਹੁਣ ਐਸੋ ਸਾਰੀਆਂ ਲਾਈਨਾਂ ਬਣ ਗਈਆਂ ਨੇ ਇਹਨਾਂ ਨੂੰ ਵੀ 24 ਘੰਟੇ ਪਾਣੀ ਨਹੀਂ ਮਿਲਦਾ ਇਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਫੌਰੀ ਤੌਰ ਤੇ ਲੋਕਾਂ ਦੀ ਮਦਦ ਕਰ ਲਈ ਜਿਹੜੇ ਟਟੇ ਲੱਗ ਰਹੇ ਉਹਨਾਂ ਦੀ ਟੈਂਪਰੇਰੀ ਵੇਅਰ ਕਰ ਰਹੇ ਆਂ ਔਰ ਬਰਸਾਤ ਦਾ ਮੌਸਮ ਖਤਮ ਹੁੰਦੇ ਸਾਰ ਉਹਨਾਂ ਦੀ ਸੜਕਾਂ ਬਣਦੀਆਂ ਆਂ ਅੱਜ ਜਿਹੜੀ ਮੀਟਿੰਗ ਸੀ ਜਿਵੇਂ ਚੋਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮੈਂਟ ਟਰਸ ਨੇ ਕੋਰਡੀਨੇਟ ਜਾਨੀ ਹੈ ਇਕ ਤਾਂ ਜਿਹੜਾ ਤੁਹਾਡਾ ਐਸਐਚ ਨਗਰ ਹੁੰਦਾ ਤਾਂ ਅਗਰ ਉਹ ਦੂਰਜਾ ਨਿਦਰਾਣ ਲਈ ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਬੀਆਂ ਸਮ ਬਹੁਤ ਪ੍ਰਾਣੀ ਕੌਲੀਆਂ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਟ ਆਊਟ ਹੋਣਾ ਚਾਹੀਦਾ ਸੋ ਇਹ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕਮਬਾਈਨਡ ਮੀਟਿੰਗ ਕਰਕੇ ਦੇਖੀ ਬਸੇ ਨਾਲ ਇਹ ਸੋਮਵਾਰ ਨੂੰ ਸਾਰੀਆਂ ਸੌਟ ਆਊਟ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟਸ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਇਹਨਾਂ ਨੂੰ ਮਿਲ ਸਕਣ ਇਹ ਬੜੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਕੀਤਾ ਬਿਲਕੁਲ ਇਹਦਾ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 173 ਤੋਂ ਚੱਲਦੇ ਆਂਦੇ ਇ ਲੋਕਾਂ ਨੇ ਮਾਲਕਾਂ ਨੇ ਹੱਕ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਟ ਆਊਟ ਕਰਕੇ ਤਾਂ ਕਿ ਜਿਹਦੀ ਪ੍ਰਾਪਰਟੀਆਂ ਉਹ ਵੇਚਣਾ ਚਾਹਵੇ ਰੱਖਣਾ ਚਾਹਵੇ ਨਵਾਂ ਮਕਾਨ ਬਣਾਉਣਾ ਚਾਹਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਲੈਕਸ਼ਨ ਮਿਲਦਾ ਔਰ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਉਹਨਾਂ ਦਾ ਟੇਕਅਪ ਕਰ ਰਹੇ ਆ ਕਿ ਹੁਣ ਐਸੋ ਦੇ ਸਾਰੀਆਂ ਲਾਈਨਾਂ ਬੰਦਿਆ ਸਾਨੂੰ ਉਹਨਾਂ ਨੂੰ ਵੀ 24 ਘੰਟੇ ਪਾਣੀ ਮਿਲੇ ਇਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਪੂਰੀ ਤਰ੍ਹਾਂ ਲੋਕਾਂ ਦੀ ਮਦਦ ਕਰ ਲਈ ਜਿਹੜ ਔਰ ਬਰਸਾਤ ਦਾ ਮੌਸਮ ਖਤਮ ਖਤਮ ਹੁੰਦੇ ਸਾਰੋਂ ਨਾ ਵੀ ਸੜਕਾਂ ਬਣਦੀਆਂ ਆ। ਅੱਜ ਜਿਹੜੀ ਮੀਟਿੰਗ ਸੀ ਜਿਓੱਚੇ ਤੌਰ ਤੇ ਜਿਹੜੇ ਸਾਡੇ ਨਾ ਪ੍ਰੂਬਾ ਟਰਸਟ ਦੀਆਂ ਕਾਲਜਾਂ ਹੈਗੀਆਂ ਅਕਤ ਜਿਹੜਾ ਤੁਹਾਡਾ ਐਸਐਚੀ ਨਗਰ ਸਿੰਧਰ ਨਗਰ ਉਹ ਦੂਜਾ ਨਿਯੰਤਰਣ ਕਲ ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਬੀਆਂ ਸਮੇਂ ਤੋਂ ਪ੍ਰੋਬਲਮ ਚੱਲਦੀਆਂ ਆਂਦੀਆਂ। ਕਿ ਲੋਕਾਂ ਨੂੰ ਵਾਟਰ ਸਪਲਾਈ ਤੇ ਉਹਦੇ ਸੀਵਰੇਜ ਦੇ ਕੈਕਸ਼ਨ ਨਹੀਂ ਮਿਲਦੇ। ਬਹੁਤ ਪੁਰਾਣੀ ਕਾਲਨੀਆਂ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗਨਾਈਜ਼ ਨਹੀਂ ਹੋਈਆਂ। ਪਹਿਲਾਂ ਤਾਂ ਕੋਰਟ ਦੇ ਸੀਗਾ ਹੁਣ ਸੌਟ ਆਊਟ ਹੋ ਚੁੱਕਾ ਹੈ ਸਮਝੋ ਇਹ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕਮਬਾਈਨਡ ਮੀਟਿੰਗ ਕਰਕੇ ਗੱਪੀ ਬੈਠੇ ਨਾਲ ਇਹ ਸੋਮਵਾਰ ਨੂੰ ਸਾਰੀਆਂ ਸੌਟ ਆਊਟ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਇਹਨਾਂ ਨੂੰ ਮਿਲ ਸਕਣ ਇਹ ਬੜੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਬਿਲਕੁਲ ਇਹਦਾ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 173 ਤੋਂ ਚੱਲਦੇ ਆnde ਇਸ਼ੂ ਆ ਲੋਕਾਂ ਨੇ ਮੰਗ ਕਰਨ ਦਾ ਹੱਕ ਐ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ ਨੂੰ ਸੌਟ ਆਊਟ ਕਰਦੇ ਆ ਤਾਂ ਕਿ ਜਿਹੜੀ ਪ੍ਰਾਪਰਟੀ ਆ ਉਹ ਵੇਚਣਾ ਚਾਵੇ ਰੱਖਣਾ ਚਾਵੇ ਨਵਾਂ ਮਕਾਨ ਬਣਾਉਣਾ ਚਾਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਮੰਗਿਆ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਉਹਨਾਂ ਦਾ ਟੈਕ ਅਪ ਕਰਦੇ ਆ ਕਿਉਂਕਿ ਹੁਣ ਐਸੋਲੇ ਸਾਰੀਆਂ ਲਾਈਨਾਂ ਬਣ ਗਈਆਂ ਤਾਂ ਇਹਨਾਂ ਨੂੰ ਵੀ 24 ਘੰਟੇ ਪਾਣੀ ਦੇਣੀ ਇਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਫੌਰੀ ਤੌਰ ਤੇ ਲੋਕਾਂ ਦੀ ਮਦਦ ਕਰ ਲਈ ਜਿਹੜੇ ਟਟੇ ਉੱਤੇ ਰਹਿ ਰਹੇ ਉਹਨਾਂ ਦੀ ਟੈਂਪਰੇਰੀ ਅਫੇ ਅੱਜ ਜਿਹੜੀ ਮੀਟਿੰਗ ਸੀ ਜਿਹੜੇ ਚੋਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਡ ਟਰਸਟ ਦੀਆਂ ਕਲੋਨੀਆਂ ਹਨ ਜਿਹਾ ਜਿਹੜਾ ਤੁਹਾਡਾ ਐਸਐਚ ਚਿੰਦਗਰ ਸੰਦਰਤਰ ਕੋਈ ਦੂਜਾ ਨਵੰਦਰਾਨ ਕਲੋਨੀਆਂ ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਬੀਆਂ ਸਮੇਂ ਤੋਂ ਪ੍ਰੋਬਲਮ ਚੱਲਦੀਆਂ ਆ ਰਹੀਆਂ ਤੇ ਲੋਕਾਂ ਨੂੰ ਵਾਟਰ ਸਪਲਾਈ ਤੇ ਤੇ ਸੀਵਰੇਜ ਦੇ ਕਨੈਕਸ਼ਨ ਨਹੀਂ ਮਿਲਦੇ ਬਹੁਤ ਪੁਰਾਣੀ ਕਲੋਨੀਆਂ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਲਟ ਆਊਟ ਹੋਣ ਚਾਹਦਾ ਸਮਝੇ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕੰਬਾਈਨਡ ਮੀਟਿੰਗ ਤਾਕੇ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟਸ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਇਹਨਾਂ ਨੂੰ ਮਿਲ ਸਕਣ ਇਹ ਬੜੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਕੀਤਾ ਬਿਲਕੁਲ ਰਾਂ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 1973 ਤੋਂ ਚੱਲਦੇ ਆਂਦੇ ਇਸ਼ੂ ਆ ਲੋਕਾਂ ਨੇ ਮਾਲਕਾਨਾ ਹੱਕ ਐ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਟ ਆਊਟ ਕਰਕੇ ਤਾਂ ਕਿ ਜਿਹੜੀ ਪ੍ਰਾਪਰਟੀਆਂ ਉਹ ਵੇਚਣਾ ਚਾਵੇ ਰੱਖਣਾ ਚਾਵੇ ਨਵਾਂ ਮਕਾਨ ਬਣਾਉਣਾ ਚਾਵੇ ਔਰ ਉਹਨਾਂ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਮਿਲ ਰਿਹਾ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਇਹਨਾਂ ਦਾ ਟੇਕ-ਅਪ ਕਰ ਰਹੇ ਆ। ਕਿ ਹੁਣ ਐਸੋ ਦੇ ਸਾਰੀਆਂ ਲਾਈਨਾਂ ਪਾ ਰਹੇ ਆ। ਕਿ ਇਹਨਾਂ ਨੂੰ ਵੀ 24 ਘੰਟੇ ਪਾਣੀ ਮਿਲੇ। ਇਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਫੌਰੀ ਤੌਰ ਤੇ ਲੋਕਾਂ ਦੀ ਮਦਦ ਕਰ ਲਈ ਜਿਹੜੇ ਟੁੱਟੇ ਪਏ ਦਾ ਰਹਿ ਗਿਆ ਉਹਨਾਂ ਦੀ ਟੈਂਪਰੇਰੀ ਫੇਅਰ ਕਰ ਰਹੇ ਆ। ਔਰ ਬਰਸਾਤ ਦਾ ਮੌਸਮ ਖਤਮ ਹੋਣ ਦੇ ਸਾਰ ਉਹਨਾਂ ਦੀ ਸੜਕਾਂ ਬਣਨ। ਅੱਜ ਜਿਹੜੀ ਮੀਟਿੰਗ ਸੀ ਜਿਵੇਂ ਚੋਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮੈਂਟਸ ਨੇ ਕੌ ਦੂਜਾ ਨਿਰੰਤਰਣ ਕੋ ਲਈ ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਬੀਆਂ ਸਮੇਂ ਤੋਂ ਪ੍ਰੋਬਲਮ ਚੱਲਦੀਆਂ ਆ ਰਹੀਆਂ ਤੇ ਲੋਕਾਂ ਨੂੰ ਵਾਟਰ ਸਪਲਾਈ ਤੇ ਤੇ ਸੀਵਰੇਜ ਦੇ ਕਨੈਕਸ਼ਨ ਨਹੀਂ ਮਿਲਦੇ ਬਹੁਤ ਪੁਰਾਣੀ ਕਲਨੀयां 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਲਟ ਆਊਟ ਹੋਣਾ ਚਾਹੀਦਾ ਸੋ ਇਹ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕਮਾਈਨ ਮੀਟਿੰਗ ਕਰਕੇ ਡਿਪਟੀ ਕਮਿਸ਼ਨਰ ਨਾਲ ਇਹ ਸੋਮਵਾਰ ਨੂੰ ਸਾਰੀਆਂ ਸੌਲਟ ਆਊਟ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਆ ਗਈਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟ ਇਹ ਸਾਰੀਆਂ ਜਿਹੜੀਆਂ ਇਹ ਬੜੇ ਪਿਛੜੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਬਿਲਕੁਲ ਇਹਨਾਂ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 1973 ਤੋਂ ਚੱਲਦੇ ਆਂਦੇ ਇਸ਼ੂ ਆ ਕਿਉਂਕਿਾਂ ਦੇ ਮਾਲਕਾਂ ਨੂੰ ਹੱਕ ਐ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਲਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਲਟ ਆਊਟ ਕਰਕੇ ਤਾਂ ਕਿ ਜਿਹੜੀ ਪ੍ਰਾਪਰਟੀਆਂ ਉਹ ਵੇਚਣਾ ਚਾਹਵੇ ਰੱਖਣਾ ਚਾਹਵੇ ਨਵਾਂ ਮਕਾਨ ਬਣਾਉਣਾ ਚਾਹਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਵਧਿਆ ਔਰ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਇਹਨਾਂ ਦਾ ਟੈਕ ਅਪ ਕਰ ਰਹੇ ਆਂ ਤੇ ਹੁਣ ਐਸੋਲੇ ਸਾਰੀਆਂ ਲਾਈਨਾਂ ਪਾ ਲਈਆਂ ਸਨ ਇਹਨਾਂ ਨੂੰ ਵੀ 24 ਘੰਟੇ ਪਾਣੀ ਨਹੀਂ ਮਿਲ ਰਿਹਾ ਇਹ ਸਾਰੀਆਂ ਸੁਵਤਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਫੌਰੀ ਤੌਰ ਤੇ ਲੋਕਾਂ ਦੀ ਮਦਦ ਕਰ ਲਈ ਜਿਹੜੇ ਟਟੇ ਦੇ ਦਾ ਰਹਿ ਗਏ ਉਹਨਾਂ ਦੀ ਟੈਂਪਰੀਰੀ ਰਿਪੇਅਰ ਕਰ ਰਹੇ ਹਾਂ ਔਰ ਬਰਸਾਤ ਦਾ ਮੌਸਮ ਖਤਮ ਮਤਲਬ ਖਤਮ ਹੁੰਦੇ ਸਾਰ ਉਹਨਾਂ ਦੀ ਸੜਕਾਂ ਬਣਦੀਆਂ ਆਦੀ ਜਿਹੜੀ ਮੀਟਿੰਗ ਸੀਗੇ ਚੇਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮੈਂਟ ਟਰਸਟ ਦੀਆਂ ਕਾਲਜਾਂ ਆਈਆਂ ਇੱਕ ਤਾਂ ਜਿਹੜਾ ਤੁਹਾਡਾ ਐਸਚੀ ਨਗਰ ਸੁਵਤਾ ਕਲ ਉਹ ਦੂਜਾ ਨਿਦ੍ਰਣ ਕਲੇ ਇਨਾਂ ਦੀਆਂ ਬਹੁਤ ਸਾਰੀਆਂ ਨਾ ਬਹੁਤ ਪ੍ਰਾਣੀ ਕੌਲੀਆਂ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਟ ਆਊਟ ਹੋ ਚੁੱਕਾ ਹੈ ਸੋ ਇਹ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕੰਬਾਈਨ ਮੀਟਿੰਗ ਕਰਕੇ ਦੇਖੀ ਬਸੇ ਨਾ ਤੇ ਸੋਮਵਾਰ ਨੂੰ ਸਾਰੀਆਂ ਸੌਟ ਆਊਟ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟਸ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਉਹਨਾਂ ਨੂੰ ਮਿਲ ਸਕਣ ਇਹ ਬੜੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਕੀਤਾ ਬਿਲਕੁਲ ਇਹਦਾ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 173 ਤੋਂ ਚੱਲਦੇ ਆnde ਇਸ਼ੂ ਆ ਕਿ ਉਹਨਾਂ ਨੇ ਮਾਲਕਾਨਾ ਹੱਕ ਐ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਲਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਲਟ ਆਊਟ ਕਰਕੇ ਤਾਂ ਕਿ ਜਿਹਦੀ ਪ੍ਰਾਪਰਟੀ ਆ ਉਹ ਵੇਚਣਾ ਚਾਵੇ ਰੱਖਣਾ ਚਾਵੇ ਨਵਾਂ ਮਕਾਨ ਬਣਾਉਣਾ ਚਾਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਮਿਲਿਆ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਉਹਨਾਂ ਦਾ ਟੇਕ ਅਪ ਕਰ ਰਹੇ ਆਂ ਜੋ ਕਿ ਹੁਣ ਐਸੋਲੇ ਸਾਰੀਆਂ ਲਾਈਨਾਂ ਪਾ ਲਈਆਂ ਨੇ ਤੇ ਇਹਨਾਂ ਨੂੰ ਵੀ 24 ਘੰਟੇ ਪਾਣੀ ਮਿਲਣੀ। ਇਹ ਸਾਰੀਆਂ ਸੁਵਿਧਾਵਾਂ ਦੇਵਾਂ ਕਿ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਫੌਰੀ ਤੌਰ ਤੇ ਲੋਕਾਂ ਦੀ ਮਦਦ ਕਰ ਲਈ ਜਿਹੜੇ ਟੱਡੇ ਵਿਚ ਰਹਿ ਰਹੇ ਉਹਨਾਂ ਦੀ ਟੈਂਪਰੀਰੀ ਦੀ ਪੇਅਰ ਕਰ ਰਹੇ ਆ। ਔਰ ਬਰਸਾਤ ਦਾ ਮੌਸਮ ਖਤਮ ਹੋਣ ਦੇ ਸਾਰ ਉਹਨਾਂ ਦੀ ਸੜਕਾਂ ਬਣਦੀਆਂ। ਅੱਜ ਜਿਹੜੀ ਮੀਟਿੰਗ ਸੀ ਇਹ ਚੋਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮੈਂਟ ਟਰਸਟ ਦੇ ਕੌਂਸਲ ਜਗੇ ਹੈਗਾ ਜਿਹੜਾ ਤੁਹਾਡਾ ਐਸ.ਐਚ.ਸੀ. ਨਗਰ ਸੁਵਿਧਾ ਨਗਰ ਤੇ ਦੂਜਾ ਨਿਗਰਾਨਾ ਕੌਂਸਲ ਹੈ। ਇਹਨਾਂ ਦੀਆਂ ਬਹੁ ਬਹੁਤ ਪ੍ਰਾਣੀ ਕੌਲੀਆਂ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗਨਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਟ ਆਊਟ ਹੋ ਚੁੱਕਾ ਹੈ ਸੋ ਇਹ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕੰਬਾਈਨਡ ਮੀਟਿੰਗ ਕਰਕੇ ਡਿਪਟੀ ਕਮਿਸ਼ਨਰ ਨਾਲ ਇਹ ਸੋਮਵਾਰ ਨੂੰ ਸਾਰੀਆਂ ਸੌਟ ਆਊਟ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਆਈਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਇਹਨਾਂ ਨੂੰ ਮਿਲ ਸਕਣ ਤੇ ਬੜੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਬਿਲਕੁਲ ਇਹਦਾ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 1973 ਤੋਂ ਚੱਲਦੇ ਆnde ਇਸ਼ੂ ਆ ਕਿਉਂਕਿਾਂ ਨੇ ਮਾਮਲਾ ਨਾ ਹੱਕ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਲਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਲਟ ਆਊਟ ਕਰਕੇ ਤਾਂ ਕਿ ਜਿਹੜੀ ਪ੍ਰਾਪਰਟੀਆਂ ਉਹ ਵੇਚਣਾ ਚਾਹਵੇ ਰੱਖਣਾ ਚਾਹਵੇ ਨਵਾਂ ਮਕਾਨ ਬਣਾਉਣਾ ਚਾਹਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਮਿਲਿਆ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਉਹਨਾਂ ਦਾ ਟੈਕ ਅਪ ਕਰ ਰਹੇ ਆਂ ਕਿ ਹੁਣ ਆਇਆ ਸੋਲ ਸਾਰੀਆਂ ਲਾਈਨਾਂ ਪਾ ਦਿੱਤੀਆਂ ਸੈਂ ਇਹਨਾਂ ਨੂੰ ਵੀ 24 ਘੰਟੇ ਪਾਣੀ ਮਿਲਣੀ ਇਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਪੂਰੀ ਤਰ੍ਹਾਂ ਲੋਕਾਂ ਦੀ ਮਦਦ ਕਰ ਲਈ ਜਿਹੜੇ ਟਟੇ 'ਤੇ ਰਹਿ ਰਹੇ ਉਹਨਾਂ ਦੀ ਟੈਂਪਰੇਰੀ ਜੀਅ ਬਿਹਰ ਕਰ ਰਹੇ ਹਾਂ ਔਰ ਬਰਸਾਤ ਦਾ ਮੌਸਮ ਖਤਮ ਹੋਣ ਦੇ ਸਾਰ ਉਹਨਾਂ ਨੂੰ ਵੀ ਸੜਕਾਂ ਬਣਨ ਆਦੀ ਜਿਹੜੀ ਮੀਟਿੰਗ ਸੀ ਜੇ ਚੇਤੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮੈਂਟ ਟਰਸਟ ਦੇ ਕਾਲਜ ਹੈਗੇ ਹੈ ਤਾਂ ਜਿਹੜਾ ਤੁਹਾਡਾ ਐਸਐਚੀ ਨਗਰ ਸੁਨਦਰਪਗਰ ਉਹ ਦੂਰਜਨ ਨਿਰੰਤਰਣ ਲਈ ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਬ ਬੋਤ ਪ੍ਰਾਣੀ ਕੌਲਨੀਆ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਟ ਆਊਟ ਹੋ ਚੁੱਕਾ ਹੈ ਸਮਝੋ ਜੇ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕੰਬਾਈਨ ਮੀਟਿੰਗ ਕਰਕੇ ਦਿੱਤੀ ਬੋਸਤ ਦਾ ਮਤ ਇਹ ਸੋਮਵਾਰ ਨੂੰ ਸਾਰੀਆਂ ਸੌਟ ਆਊਟ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟਸ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਇਹਨਾਂ ਨੂੰ ਮਿਲ ਸਕਣ ਤੇ ਬੜੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਕੀਤਾ ਬਿਲਕੁਲ ਇਹਦਾ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 173 ਤੋਂ ਚੱਲਦੇ ਆnde ਇਸ਼ੂ ਆ ਉਹਨਾਂ ਨੇ ਮੰਗ ਕਰਨ ਦਾ ਹੱਕ ਐ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਟ ਆਊਟ ਕਰਕੇ ਤਾਂ ਕਿ ਜਿਹਦੀ ਪ੍ਰਾਪਰਟੀ ਨੇ ਉਹ ਵੇਚਣਾ ਚਾਵੇ ਰੱਖਣਾ ਚਾਵੇ ਨਵਾਂ ਮਕਾਨ ਬਣਾਉਣਾ ਚਾਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਮਿਲਿਆ ਔਰ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਇਹਨਾਂ ਦਾ ਟੇਕ ਅਪ ਕਰ ਰਹੇ ਆਂ ਕਿ ਹੁਣ ਐਸੋਲੇ ਸਾਰੀਆਂ ਲਾਈਨਾਂ ਬੰਦ ਨੇ ਸਾਂ ਇਹਨਾਂ ਨੂੰ ਵੀ 24 ਘੰਟੇ ਪਾਣੀ ਨਹੀਂ ਇਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਪੌਰੀ ਤੌਰ ਤੇ ਲੋਕਾਂ ਦੀ ਮਦਦ ਕਰ ਲਈ ਹੈ ਜਿਹੜੇ ਟੱਡੇ ਵਾਂਗ ਰਹੇ ਹਨ ਤੇ ਟੈਂਪਰੀਰੀ ਦੀ ਫੇਅਰ ਕਰ ਰਹੇ ਆਂ ਔਰ ਬਰਸਾਤ ਦਾ ਮੌਸਮ ਖਤਮ ਮਤਲਬ ਖਤਮ ਹੁੰਦੇ ਸਾਰ ਉਹਨਾਂ ਦੀ ਸੜਕਾਂ ਬਣਨਾਂ ਅੱਜ ਜਿਹੜੀ ਮੀਟਿੰਗ ਸੀ ਜਿਹੜੇ ਚੋਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮੈਂਟ ਟਰਸਟ ਦੇ ਕੌਲਿਜੀ ਹੈ ਅਕਾ ਜਿਹੜਾ ਤੁਹਾਡਾ ਐਸਐਚਟੀ ਰੰਗ ਸੁੰਦਰ ਹੈ ਤੇ ਦੂਜਾ ਨਿਰੰਤਰਣ ਕੋਲੇ ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਬਹੁਤ ਪ੍ਰਾਣੀ ਕੌਲਨੀਆ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਟ ਆਊਟ ਹੋ ਰਿਹਾ ਚਾਹੇ ਉਹ ਜੇ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕੰਬਾਈਨਡ ਮੀਟਿੰਗ ਕਰਕੇ ਡਿਪਟੀ ਕਮਿਸ਼ਨਰ ਨਾਲ ਇਹ ਸੋਮਵਾਰ ਨੂੰ ਸਾਰੀਆਂ ਸੌਟ ਆਊਟ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਇਹਨਾਂ ਨੂੰ ਮਿਲ ਸਕਣ ਇਹ ਬੜੇ ਪਿਛੜੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਬਿਲਕੁਲ ਇਹਦਾ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 1973 ਤੋਂ ਚ ਜੋਕਾਂ ਨੇ ਮਾਲਕਾਨਾ ਹੱਕ ਐ ਐਨਓਸੀ ਵੀ ਮਿਲਦਾ ਉਹ ਸਾਰੇ ਸੌਲਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਲਟ ਆਊਟ ਕਰਦੇ ਆ ਤਾਂ ਕਿ ਜਿਹਦੀ ਪ੍ਰਾਪਰਟੀ ਆ ਉਹ ਵੇਚਣਾ ਚਾਵੇ ਰੱਖਣਾ ਚਾਵੇ ਨਵਾਂ ਮਕਾਨ ਬਣਾਉਣਾ ਚਾਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਮਿਲਿਆ ਔਰ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਉਹਨਾਂ ਦਾ ਟੈਕ ਅਪ ਕਰ ਰਹੇ ਆ ਕਿ ਹੁਣ ਐਸੋਲੇ ਸਾਰੀਆਂ ਲਾਈਨਾਂ ਬਣਾ ਲਿਆ ਵੀ ਇਹਨਾਂ ਨੂੰ ਵੀ 24 ਘੰਟੇ ਪਾਣੀ ਮਿਲੇ ਇਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਫੌਰੀ ਤੌਰ ਤੇ ਲੋਕਾਂ ਦੀ ਮਦਦ ਕਰ ਲਈ ਜਿਹੜ ਔਰ ਬਰਸਾਤ ਦਾ ਮੌਸਮ ਖਤਮ ਹੁੰਦੇ ਸਾਰ ਉਹਨੇ ਵੀ ਸੜਕਾਂ ਬਣਦੀਆਂ ਆਦੀ ਜਿਹੜੀ ਮੀਟਿੰਗ ਸੀ ਜਿਹੜੇ ਚੇਤੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮੈਂਟ ਟਰਸ ਦੀਆਂ ਕਲੋਨੀਆਂ ਆਈਆਂ ਅਕਾ ਜਿਹੜਾ ਤੁਹਾਡਾ ਐਸਐਚੀ ਨਗਰ ਹੁੰਦਾ ਤੱਕ ਉਹ ਦੂਜਾ ਨਵੰਦran ਕੋਲੇ ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਬੀਆਂ ਸਮੇਂ ਤੋਂ ਪ੍ਰੋਬਲਮ ਚੱਲਦੀਆਂ ਆਉਂਦੀਆਂ ਤੇ ਲੋਕਾਂ ਨੂੰ ਵਾਟਰ ਸਪਲਾਈ ਤੇ ਸੀਵਰੇਜ ਦੇ ਕਨੈਕਸ਼ਨ ਨਹੀਂ ਮਿਲਦੇ ਬਹੁਤ ਪੁਰਾਣੀ ਕਲੋਨੀਆਂ 73 ਦੇ ਵਿੱਚ ਇਹਦੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਦੇ ਸੀਗਾ ਹੁਣ ਸੌਟ ਆਊਟ ਹੋ ਸਕਦਾ ਹੈ ਸੋ ਇਹ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕੰਬਾਈਨ ਮੀਟਿੰਗ ਕਰਕੇ ਦਿੱਤੀ ਉਸ ਦੇ ਨਾਲ ਇਹ ਸੋਮਵਾਰ ਨੂੰ ਸਾਰੀਆਂ ਸੌਟ ਆਊਟ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟਸ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਹਨ ਉਹਨਾਂ ਨੂੰ ਮਿਲ ਸਕਣ ਇਹ ਬੜੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਕੀਤਾ ਬਿਲਕੁਲ ਇਹਦਾ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 1973 ਤੋਂ ਚੱਲਦੇ ਆਂਦੇ ਇਸ਼ੂ ਆ ਕਿ ਉਹਨਾਂ ਨੇ ਮਾਨ ਕਰਨ ਦਾ ਹੱਕ ਹੈ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਲਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਿੰਟ ਦੇ ਸਾਰੇ ਇਸ਼ੂ ਸੌਲਟ ਆਊਟ ਕਰਕੇ ਤਾਂ ਕਿ ਜਿਹਦੀ ਪ੍ਰਾਪਰਟੀਆਂ ਉਹ ਵੇਚਣਾ ਚਾਹਵੇ ਰੱਖਣਾ ਚਾਹਵੇ ਨਵਾਂ ਮਕਾਨ ਬਣਾਉਣਾ ਚਾਹਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਮਿਲਿਆ ਔਰ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਉਹਨਾਂ ਦਾ ਟੈਕ ਅਪ ਕਰ ਰਹੇ ਆ ਕਿ ਹੁਣ ਐਸੋ ਦੇ ਸਾਰੀਆਂ ਲਾਈਨਾਂ ਪੈ ਗਈਆਂ ਸੇ ਇਹਨਾਂ ਨੂੰ ਵੀ 24 ਘੰਟੇ ਪਾਣੀ ਮਿਲੇ ਇਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਫੌਰੀ ਤੌਰ ਤੇ ਲੋਕਾਂ ਦੀ ਮਦਦ ਕਰ ਲਈ ਜਿਹੜੇ ਖੱਟੇਲ ਦਾ ਰਹਿ ਰਹੇ ਉਹਨਾਂ ਦੀ ਟੈਂ ਅੱਜ ਜਿਹੜੀ ਮੀਟਿੰਗ ਸੀ ਜਿਹੜੇ ਚੋਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮੈਂਟ ਟਰਸਟ ਦੇ ਕਾਲਜ ਹੈਗੇ ਆ ਇੱਕ ਤਾਂ ਜਿਹੜਾ ਤੁਹਾਡਾ ਐਸ.ਐਚ.ਜੀ. ਨਗਰ ਸੰਧਰ ਨਗਰ ਤੇ ਦੂਜਾ ਨਰਿੰਦਰਾਨ ਕਾਲਜ ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਮੀਆਂ ਸਮੇਂ ਤੋਂ ਪ੍ਰੋਬਲਮ ਚੱਲਦੀਆਂ ਆਂਦੀਆਂ ਤੇ ਲੋਕਾਂ ਨੂੰ ਵਾਟਰ ਸਪਲਾਈ ਤੇ